ਸਾਰੇ ਹੀ ਯਾਰ ਦੋਸਤ ਮਿੱਤਰੋ, ਜ਼ਿੰਦਗੀ ਦੇ ਵਿੱਚ ਅਣਜਾਣਪਣੇ ਵਿੱਚ ਜੇ ਸੋਥੋਂ ਕੋਈ ਗਲਤੀ ਹੋ ਜਾਂਦੀ ਆ, ਤੁਸੀਂ ਉਹਨੂੰ ਗਲਤੀ ਨਾ ਸਮਝੋ, ਉਹ ਤੁਹਾਡੇ ਲਈ ਇੱਕ ਚੇਤਾਵਨੀ ਆ, ਕਿਉਂਕਿ ਇਹ ਟਾਈਮ ਨੇ ਦੱਸਣਾ ਵੀ ਤੁਹਾਡੇ ਨਾਲ ਔਖੇ ਟਾਈਮ 'ਚ ਕੌਣ ਖੜ੍ਹਦਾ, ਜਾਂ ਕੋਈ ਆਪਣਾ, ਜਾਂ ਰਿਸ਼ਤੇਦਾਰ, ਜਾਂ ਯਾਰ ਮਿੱਤਰ, ਜਾਂ ਉਹ ਬੰਦਾ ਜਿਹਨੂੰ ਅਸੀਂ ਚੰਗਾ ਨਹੀਂ ਸਮਝਦੇ। ਤੁਸੀਂ ਜ਼ਿੰਦਗੀ 'ਚ ਕਦੇ ਵੀ ਘਬਰਾਉਣਾ ਨਹੀਂ, ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਕਰਕੇ ਰੱਖਣਾ। ਅੱਜ ਜਿਹੜਾ ਬੰਦਾ ਤੁਹਾਡੇ ਨਾਲ ਖੜ੍ਹਾ, ਉਹਨੂੰ ਤੁਸੀਂ ਕਦੇ ਵੀ ਨਹੀਂ ਭੁਲਾਉਣਾ। ਬੇਸ਼ੱਕ ਅੱਜ ਲੋਕ ਤੁਹਾਨੂੰ ਮਾੜਾ ਕਹਿ ਰਹੇ ਨੇ, ਤੁਹਾਡੇ 'ਚ ਕਸੂਰ ਕੱਢ ਰਹੇ ਨੇ, ਇਹ ਸਮਝ ਲਓ ਵੀ ਕੁੱਤੇ ਨੇ, ਚਾਰ ਦਿਨ ਭੌਂਕ ਕੇ ਹਟ ਜਾਣਗੇ। ਤੁਸੀਂ ਆਪਣੀ ਉਹੀ ਹਾਥੀਆਂ ਵਾਲੀ ਚਾਲ ਰੱਖਣੀ ਆ, ਕਿਉਂਕਿ ਇਨਸਾਨ ਆ ਜਿਹੜਾ, ਉਹ ਗਲਤੀਆਂ ਦਾ ਪੁਤਲਾ ਗਾ। ਕਿਸੇ ਵੀ ਟਾਈਮ ਕਿਸੇ ਵੀ ਤਰ੍ਹਾਂ ਦੀ ਇਨਸਾਨ ਤੋਂ ਗਲਤੀ ਹੋ ਸਕਦੀ ਆ।